ਤਾਂ ਜਿਹੜੀ ਇਹ ਗੱਡੀ ਖੜੀ ਹੈ, ਸਭ ਤੋਂ ਪਹਿਲਾਂ ਜਿਹੜੀ ਦੁਨੀਆ 'ਚ jeep ਬਣੀ ਤਾਂ ਉੱਨੀ ਸੌ ਇਕਤਾਲੀ 'ਚ ਬਣੀ ਸੀ। ਇਹ ਉੱਨੀ ਸੌ ਇਕਤਾਲੀ ਮਾਡਲ jeep ਹੈ, ਇਹ ਅਮਰੀਕਨ jeep ਹੈ। ਇਹ ਦੂਜੀ ਦੂਜੀ ਜੰਗੇ ਅਜ਼ੀਮ ਜਿਹੜੀ ਹੋਈ, ਉਹ ਫੋਰਡ ਕੰਪਨੀ ਨੇ ਇਹ ਬਣਾਈ ਸੀ।
ਜੀ।
ਜਦੋਂ ਲੜਾਈ ਖਤਮ ਹੋ ਗਈ ਤੇ ਉੱਨੀ ਸੌ ਪੰਜਾਹ ਦੇ ਵਿੱਚ ਫਿਰ ਅਮਰੀਕਨ ਫੌਜ ਨੇ ਆਹ ਗੱਡੀਆਂ ਬਣਾਈਆਂ। ਇਹਨਾਂ ਨੂੰ ਵਿਲੀਜ਼ ਕਹਿੰਦੇ ਆ, ਵਿਲੀਜ਼ ਓਵਰਲੈਂਡ ਕਾਰਪੋਰੇਸ਼ਨ। ਇਹ ਉੱਨੀ ਸੌ ਪੰਜਾਹ ਮਾਡਲ ਹੈ। ਇਹ ਫਿਰ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਇਹ ਗੱਡੀਆਂ ਪਾਕਿਸਤਾਨ ਦੀ ਦੀ ਫੌਜ ਕੋਲੇ ਅਮਰੀਕਨ jeep ਹੈ, ਇਹ American jeep ਹੈ, ਇਹਨੂੰ ਕਾਈਜ਼ਰ jeep ਕਹਿੰਦੇ ਆ।
ਇਹ ਅਮਰੀਕਨ jeep,
ਵੈਸੇ ਤਾਂ ਉਹ ਵੀ ਸਾਰੀਆਂ ਅਮਰੀਕਨ ਹੀ ਹੈ, ਅਮਰੀਕਾ ਤੋਂ ਹੀ ਬਣੀਆਂ ਜੀਪਾਂ। ਇਹ ਪਾਕਿਸਤਾਨ ਦੀ ਫੌਜ ਕੋਲੇ ਸੀ, ਸ਼ਾਇਦ ਹਿੰਦੁਸਤਾਨ ਦੀ ਫੌਜ ਨੇ ਜਿੱਤੀ ਹੋਣੀ ਹੈ, ਪਰ ਛੇ ਸਿਲੰਡਰ ਪੈਟਰੋਲ ਦੀਆਂ ਗੱਡੀਆਂ ਸਾਰੀਆਂ। ਸੋ ਇਹ ਇਹ ਔਰ ਅਗਲੀ ਜਿਹੜਾ ਇਹ ਜਿਹੜਾ ਨਿਸਾਨ ਪੈਟਰੋਲ ਹੈ, ਇਹ ਇਹਨੂੰ ਜੋਂਗਾ jeep ਕਹਿੰਦੇ ਆ।
ਜੀ।
ਜਦੋਂ ਉੱਨੀ ਸੌ ਬਾਹਠ ਦੀ ਚੀਨ ਨਾਲ ਜੰਗ ਲੱਗੀ ਸੀ ਤਾਂ ਇਹ ਜੀਪਾਂ ਜਿਹੜੀਆਂ ਵਿਲੀ ਸੀ, ਇਹ ਬੜੀਆਂ ਕਮਜ਼ੋਰ ਸੀ, ਇਹ ਪਹਾੜ ਵਗੈਰਾ ਨਹੀਂ ਚੜ੍ਹਦੀਆਂ ਸੀ।
ਜੀ।
ਤਾਂ ਫਿਰ ਇਹ ਜਾਪਾਨ ਤੋਂ ਇਹ ਮਾਡਲ ਮੰਗਾਇਆ ਗਿਆ, ਫਿਰ ਇਹ ਜਬਲਪੁਰ 'ਚ ਹੀ ਬਣਾਉਣ ਲੱਗ ਗਏ ਤੇ ਇਹਨੂੰ ਇਹ ਛੇ ਸਿਲੰਡਰ ਹੈ, ਬੜੀ ਤਾਕਤਵਰ jeep ਹੈ। ਉਸ ਤੋਂ ਬਾਅਦ ਜਿਹੜੀ ਅਗਲੀ jeep ਆਉਂਦੀ ਹੈ, ਇਹਨਾਂ ਤੇ ਜਿਹਨੂੰ ਆਰਸੀਐਲ ਗਨਸ ਕਹਿੰਦੇ ਸੀ, ਰਿਕੋਇਲਲੈਸ ਗਨਸ ਹੈ, ਇਹਨਾਂ ਤੇ ਤੋਪ ਤੋਪਾਂ ਲੱਗੀਆਂ ਹੁੰਦੀਆਂ ਸੀ ਤੇ ਅਬਦੁਲ ਹਮੀਦ ਨੇ ਪਰਮਵੀਰ ਚੱਕਰ ਜਿਹੜਾ ਇਹ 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 ਜੀਪਾਂ ਨਾਲ ਟੈਂਕ ਪਾਕਿਸਤਾਨ ਦੇ ਤਬਾਹ ਕੀਤੇ ਸੀ।
ਜੀ।
ਔਰ ਫਿਰ ਇਹ ਉੱਨੀ ਸੌ ਨੱਬੇ ਮਾਡਲ ਹੈ ਔਰ ਉੱਨੀ ਸੌ ਨੱਬੇ ਮਾਡਲ ਦੇ ਵਿੱਚ ਫਿਰ jeep ਇੰਡੀਅਨ ਆਰਮੀ ਤੋਂ ਖਤਮ ਹੋ ਗਈ। ਫਿਰ ਉਹਨਾਂ ਨੇ ਜਿਪਸੀਆਂ ਵਗੈਰਾ, ਸੂਮੋ ਵਗੈਰਾ ਲੈਣੀਆਂ ਸ਼ੁਰੂ ਕਰਤੀਆਂ। ਸੋ ਮੈਨੂੰ ਇਹ ਸਾਰੀਆਂ ਜੀਪਾਂ ਔਰ ਸਵਾਰੀਆਂ ਤਾਂ ਤੁਸੀਂ ਬਹੁਤ ਗਿਣ ਲੀਆਂ, ਪਰ ਮੈਨੂੰ ਲੱਗਦਾ ਇਹਨਾਂ ਦੀ ਕੁੱਲ ਕੀਮਤ ਸ਼ਾਇਦ ਦਸ ਲੱਖ ਤੋਂ ਵੀ ਘੱਟ ਹੋਵੇ।
ਜੀ।
ਮਤਲਬ ਟੋਯੋਟਾ ਇਨੋਵਾ ਤੋਂ ਵੀ ਸਾਰੀਆਂ ਰਲਾ ਵੀ ਦਈਏ, ਸਾਰੀਆਂ ਆਕਸ਼ਨ ਤੇ।
ਆਕਸ਼ਨ ਤੇ ਜਿਹੜੀ
ਆਹ ਜਿਹੜਾ ਜੌਂਗਾ ਸੀ ਬਾਰਾਂ ਹਜ਼ਾਰ ਦਾ ਲਿਆ, ਆਹ ਅਠਾਰਾਂ ਹਜ਼ਾਰ ਦੀ ਲਈ ਸੀ, ਪਰ ਇਹਨਾਂ ਨੂੰ ਫਿਰ ਅਸੀਂ ਦੱਬ ਵਾਲੀ ਮੰਡੀ ਲਿਜਾ ਕੇ ਇਹਨਾਂ ਨੂੰ ਕੁੱਟ ਕੱਟ ਕੇ ਰੰਗ ਰੋਗਨ ਕਰਕੇ, ਔਰ ਅੱਜ ਕੱਲ ਸਾਨੂੰ ਇਹ ਕਿ ਇੰਟਰਨੈਟ ਤੇ ਸਾਨੂੰ ਅਮਰੀਕਾ ਤੋਂ ਪਾਰਟਸ ਵਗੈਰਾ ਵੀ ਮਿਲ ਜਾਂਦੇ ਆ।
ਜੀ।
ਸੋ ਇਹ ਮੇਰਾ ਸ਼ੌਕ ਹੈ। ਔਰ ਇਹ ਜਿਹੜਾ ਤੁਸੀਂ ਬੁਲੇਟ ਮੋਟਰਸਾਈਕਲ ਦੇਖ ਰਹੇ ਹੋ, ਇਹ ਤਾਂ ਇੰਗਲੈਂਡ ਦਾ ਬਣਿਆ ਹੈ ਔਰ ਪੰਜ ਸੌ ਸੀਸੀ ਥੋੜਾ ਜਿਹਾ, ਕਿਉਂਕਿ ਆਪਣੇ ਤਾਂ ਇੱਥੇ ਸਾਢੇ ਤਿੰਨ ਸੌ ਸੀਸੀ ਹੈ, ਇਹ ਪੰਜ ਸੌ ਸੀਸੀ ਦੇ ਹੈਗੇ। ਇਹਨੂੰ ਏਟੀਵੀ ਕਹਿੰਦੇ ਆ, ਆਲ ਟਰੇਨ ਵਹੀਕਲ ਹੈ, ਕੱਚੇ ਕੁੱਚੇ ਰਸਤੇ ਜਾਣਾ ਹੋਵੇ ਤਾਂ ਸਾਰੀਆਂ ਫੋਰ ਬਾਈ ਫੋਰ ਜੀਪਾਂ, ਸਾਰੀਆਂ ਪੈਟਰੋਲ ਤੇ ਹੈ।
ਜੀ। ਇਹ ਸਮੇਂ-ਸਮੇਂ ਤੇ ਤੁਸੀਂ ਸਵਾਰੀ ਸਾਰਿਆਂ ਦੀ ਕਰਦੇ ਰਹਿੰਦੇ ਹੋ ਜਾਂ ਕੋਈ ਵਿਸ਼ੇਸ਼ ਦਿਨ ਮਿੱਥਿਆ ਹੋਇਆ?
ਨਹੀਂ, ਇਹ ਜਦੋਂ ਵੀ ਮੈਂ ਆਉਣਾ ਹੈ ਇੱਕ ਨੂੰ ਸਟਾਰਟ ਕਰਨਾ ਪੈਂਦਾ, ਨਹੀਂ ਤਾਂ ਇਹ ਖੜੀਆਂ ਖੜੀਆਂ ਵੀ ਖਰਾਬ ਹੋ ਜਾਂਦੀਆਂ।
ਮਨਪ੍ਰੀਤ ਜੀ, ਇੱਕ ਅਹਿਮ ਸਵਾਲ ਕਿ ਜਿੰਨੇ ਇਹ ਵਹੀਕਲ ਨੇ, ਇਹਨਾਂ ਸਾਰਿਆਂ ਦੇ ਮਗਰ ਸੱਤ ਸੌ ਛਿਆਸੀ ਨੰਬਰ ਹੈ, ਇਹਦਾ ਕੀ ਰਾਜ਼ ਹੈ?
ਦੇਖੋ, ਕਿਉਂਕਿ ਮੈਨੂੰ ਉਰਦੂ ਅਦਬ ਨਾਲ ਤੇ ਉਰਦੂ ਜ਼ੁਬਾਨ ਨਾਲ ਮੁਹੱਬਤ ਹੈ ਔਰ ਜਿਹੜਾ ਕਲਮਾ ਹੈ ਕੁਰਾਨ ਦਾ ਔਰ ਜਿਹੜਾ ਕਲਮਾ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ, ਉਹ ਕਿਉਂਕਿ ਅਰਬੀ ਜਿਹੜੀ ਜ਼ੁਬਾਨ ਹੈ ਅਰਬੀ, ਉਹਦੇ ਹਰ ਜਿਹੜਾ ਹਰਫ ਹੈ ਉਹਦੀ ਇੱਕ ਉਹਦੇ ਨਾਲ ਇੱਕ ਨੰਬਰ ਵੀ ਜੁੜਿਆ ਹੋਇਆ।
ਜੀ।
ਤੇ ਜੇ ਤੁਸੀਂ ਉਹ ਪੂਰੇ ਕਲਮੇ ਦਾ ਜੋੜ ਕੱਢੋ, ਅਲਫ ਦਾ, ਬੇ ਦਾ, ਤੇ ਦਾ, ਤਾਂ ਉਹ ਸਾਰਾ ਜੋੜ ਕਲਮੇ ਦਾ ਸੱਤ ਸੌ ਛਿਆਸੀ ਬਣਦਾ। ਸੋ ਜਿਹੜੇ ਸਾਡੇ ਮੁਸਲਮਾਨ ਭਰਾ ਨੇ, ਉਹ ਜਦੋਂ ਖਤ ਲਿਖਦੇ ਆ, ਕੋਈ ਰੁੱਕਾ ਲਿਖਦੇ ਆ ਕੋਈ, ਤਾਂ ਸੱਤ ਸੌ ਛਿਆਸੀ ਤਾਂ ਮੁਕੱਦਸ ਮੰਨਿਆ ਗਿਆ ਹੈ। ਤਾਂ ਉਹ ਫਿਰ ਸਾਰਾ ਕਲਮਾ ਨਹੀਂ ਲਿਖਦੇ ਕਾਗਜ਼ ਤੇ, ਕਿਉਂਕਿ ਕਾਗਜ਼ ਨੂੰ ਕਈ ਵਾਰੀ ਸਿੱਟਣਾ ਪੈਂਦਾ ਹੈ, ਮਚਾਉਣਾ ਪੈਂਦਾ ਹੈ, ਤਾਂ ਫਿਰ ਉਹਨੂੰ ਸੱਤ ਸੌ ਛਿਆਸੀ ਲਿਖ ਦਿੰਦੇ। ਸੋ ਪੰਜਾਬ ਦੇ ਵਿੱਚ ਕਿਉਂਕਿ ਇਹਦੀ ਅਹਿਮੀਅਤ ਪਤਾ ਨਹੀਂ ਕਿਸੇ ਨੂੰ, ਔਰ ਖਾਸ ਕਰਕੇ ਉਰਦੂ ਜ਼ੁਬਾਨ ਨਾਲ ਤਾਂ ਥੋੜੀ ਜਿਹੀ ਲਾਤਲਕੀ ਹੋ ਗਈ ਹੈ, ਤਾਂ ਇਸ ਕਰਕੇ ਮੈਨੂੰ ਪਤਾ ਹੈ। ਔਰ ਇਹ ਇਹ ਨੰਬਰ ਫ੍ਰੀ ਦੇ ਨੰਬਰ ਸੀ ਪਹਿਲਾਂ, ਹੁਣ ਆਕਸ਼ਨ ਚ ਨਹੀਂ, ਪਰ ਇਹ ਤਾਂ ਆਕਸ਼ਨ ਤੋਂ ਖੈਰ ਬਹੁਤ ਪਹਿਲਾਂ ਦੇ ਲਏ ਹੋਏ ਆ। ਇਸ ਲਈ ਮੈਂ ਕਿਉਂਕਿ ਐਡਾ ਰੱਬ ਦੇ ਨਾਂ ਦਾ ਨੰਬਰ ਹੈ ਤੇ ਮੁਫਤ ਚ ਮਿਲਦਾ ਹੈ, ਤੇ ਐਦੂ ਵਧੀਆ ਫਿਰ ਕੀ ਕੰਮ ਹੋ ਸਕਦਾ ਕਿ ਸਾਰੀਆਂ ਗੱਡੀਆਂ ਸੱਤ ਸੌ ਛਿਆਸੀ ਹੈ।
ਜੀ।
ਔਰ ਮੈਂ ਰੱਬ ਤੋਂ ਡਰ ਕੇ ਕਹਿੰਦਾ, ਵੈਸੇ ਤਾਂ ਜਦੋਂ ਦੇ ਨੰਬਰ ਲਵਾਇਆ ਕੋਈ ਐਕਸੀਡੈਂਟ ਨਹੀਂ ਹੋਇਆ।
ਡਰਾਈਵਿੰਗ ਦਾ ਸ਼ੌਂਕ ਮਨਪ੍ਰੀਤ ਜੀ ਇਹ ਕਿਸ ਤਰ੍ਹਾਂ ਪਿਆ? ਆਮ ਹੀ ਤੁਹਾਨੂੰ ਵੇਖਿਆ ਜਾਂਦਾ ਹੈ ਕਿ ਮਨਪ੍ਰੀਤ ਇਕੱਲੇ ਬੁਲਟ ਤੇ ਜਾ ਰਹੇ ਹੁੰਦੇ ਨੇ ਜਾਂ ਸਫਾਰੀ ਤੇ ਜਾਂ jeep ਤੇ, ਇਹ ਸ਼ੌਂਕ ਕਿਸ ਤਰ੍ਹਾਂ?
ਇਹ ਸ਼ੌਕ ਨਹੀਂ, ਮੈਂ ਸਮਝਦਾ ਮਜਬੂਰੀ ਹੈ, ਕਿਉਂਕਿ ਮੈਨੂੰ ਮੈਂ ਮਾੜੇ ਡਰਾਈਵਰ ਨਾਲ ਨਹੀਂ ਬੈਠ ਸਕਦਾ। ਜੇ ਮਾੜਾ ਡਰਾਈਵਰ ਮੇਰਾ ਗੱਡੀ ਚਲਾਉਂਦਾ ਹੋਵੇ ਤਾਂ ਫਿਰ ਮੈਂ ਉਹਨੂੰ ਟੋਕੀ ਜਾਂਦਾ ਵੀ ਖੱਬੇ ਦੇਖ, ਸੱਜੇ ਵੇਖ, ਬ੍ਰੇਕ ਲਾ, ਉੱਤੇ ਦੇਖ। ਦੋ ਤਿੰਨ ਡਰਾਈਵਰਾਂ ਨੇ ਤਾਂ ਗੱਡੀ ਬੰਦ ਕਰਕੇ ਤੇ ਚਾਬੀ ਸਿੱਟਤੀ ਵੀ ਆਪੇ ਚਲਾ ਲਾ। ਫਿਰ ਅਖੀਰ ਮੇਰੀ ਮਜਬੂਰੀ ਹੈ, ਫਿਰ ਮੈਂ ਆਪ ਹੀ ਗੱਡੀ ਚਲਾਉਂਦਾ, ਕਿਉਂਕਿ ਮੈਨੂੰ ਕਿਸੇ ਹੋਰ ਦੀ ਡਰਾਈਵਿੰਗ ਜਿਹੜੀ ਹੈ ਉਹ ਪਸੰਦ ਨਹੀਂ ਆਉਂਦੀ।
ਇਸੇ ਨਾਲ ਰਿਲੇਟਡ ਮਨਪ੍ਰੀਤ ਹੋਰਾਂ ਦੇ ਹੋਰ ਸ਼ੌਂਕ ਕੀ ਹੈਗੇ ਨੇ, ਜਿਸ ਤਰ੍ਹਾਂ ਕੋਈ ਜਾਨਵਰ ਪਾਲਣਾ ਜਾਂ ਕੁਝ ਹੋਰ?
ਮੇਰਾ ਜਿਹੜਾ ਇੱਕ ਤਾਂ ਜੈਸੇ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ, ਕਿਤਾਬਾਂ ਪੜ੍ਹਨ ਦਾ, ਹਿਸਟਰੀ ਦਾ ਖਾਸ ਕਰਕੇ। ਲੇਟਲੀ ਮੈਂ ਇਕਨੋਮਿਕਸ ਵੀ ਪੜ੍ਹਦਾ ਹਾਂ, ਕਾਫੀ ਸ਼ੌਕ ਨਾਲ ਪੜ੍ਹਦਾ ਹਾਂ, ਬਾਇਓਗ੍ਰਾਫੀਜ਼ ਮੈਨੂੰ, ਔਰ ਮੈਨੂੰ ਉਰਦੂ ਸ਼ਾਇਰੀ ਦਾ ਬੜਾ ਸ਼ੌਕ ਹੈ। ਔਰ ਉਰਦੂ ਸ਼ਾਇਰੀ ਦੇ ਵਿੱਚ ਅਲਾਮਾ ਇਕਬਾਲ, ਫੈਜ਼ ਅਹਿਮਦ ਫੈਜ਼, ਹਾਲਾਂਕਿ ਪੰਜਾਬੀ ਸ਼ਾਇਰੀ ਜਿਹੜੀ ਹੈ, ਔਰ ਪੰਜਾਬੀ ਸ਼ਾਇਰੀ ਖਾਸ ਕਰਕੇ ਜਿਹੜੇ ਬਜ਼ੁਰਗ ਸਾਡੇ ਸ਼ਾਇਰ ਹੋ ਗੁਜ਼ਰੇ ਹੈ, ਪੀਰ ਵਾਰਿਸ ਸ਼ਾਹ, ਪੀਰ ਬੁੱਲੇ ਸ਼ਾਹ, ਹਾਸ਼ਮ, ਮੀਆਂ ਮੁਹੰਮਦ ਬੂਟਾ, ਡਾਕਟਰ ਫਕੀਰ ਮੁਹੰਮਦ ਫਕੀਰ, ਅੰਮ੍ਰਿਤਾ ਪ੍ਰੀਤਮ, ਜਿਨ੍ਹਾਂ ਨੇ ਪੁਰਾਣੀ ਪੰਜਾਬ ਦੀ ਸ਼ਾਇਰੀ, ਪੰਜਾਬੀ ਸ਼ਾਇਰੀ 'ਚ ਵੀ ਬੜਾ ਦਮ ਹੈ, ਉਰਦੂ ਸ਼ਾਇਰੀ 'ਚ ਤਾਂ ਬਹੁਤ ਹੀ ਜ਼ਿਆਦਾ ਦਮ ਹੈ।
ਮਨਪ੍ਰੀਤ ਖੁਦ ਵੀ ਲਿਖਣ ਦਾ ਸ਼ੌਂਕ ਰੱਖਦੇ ਨੇ? ਜੇ ਕੁਝ ਲਿਖਿਆ ਤਾਂ ਸੁਣਾਓਗੇ?
ਕਿਸੇ ਹੋਰ ਦਾ ਤਾਂ ਸੁਣਾ ਸਕਦਾ ਮੈਂ, ਆਪਣਾ ਤਾਂ ਐਡਾ ਨਹੀਂ ਲਿਖਿਆ, ਪਰ ਜੇ ਜੇ ਤੁਸੀਂ ਲਿਖਣਾ ਹੈ ਤਾਂ ਡਾਕਟਰ ਫਕੀਰ ਮੁਹੰਮਦ ਫਕੀਰ ਦਾ ਇੱਕ ਛੋਟਾ ਜਿਹਾ ਕਲਾਮ ਹੈ, ਔਰ ਉਹ ਮੈਨੂੰ ਲੱਗਦਾ ਅੱਜ ਕਾਂਗਰਸ ਪਾਰਟੀ ਤੇ ਢੁਕਦਾ ਹੈ। ਉਹ ਕਹਿੰਦਾ, ਮੈਂ ਹਾਰ ਦੇ ਮੂੰਹ ਤੇ ਵੀ ਅਸਾਰ ਜਿੱਤ ਦੇ ਵੇਹਨਾ ਆ, ਸਿਕੰਦਰ ਵੇਖਦਾ ਸ਼ੀਸ਼ਾ ਸੀ, ਮੈਂ ਤਲਵਾਰ ਵੇਹਨਾ ਆ। ਵਲੇ ਪਾ ਕੇ, ਵਲ ਪਾ ਕੇ, ਵਲੇ ਪਾ ਕੇ ਮੇਰੇ ਸੇਧੋਂ ਨਿਕਲ ਤੂਫਾਨ ਜਾਂਦੇ ਨੇ, ਮੇਰੇ ਸਾਹਮਣੇ ਆ ਕੇ ਪਹਾੜ ਬਣ ਮੈਦਾਨ ਜਾਂਦੇ ਨੇ।